ਸਤਿਕਾਰਯੋਗ ਪੰਜਾਬ ਵਾਸੀਓ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੁਸਕਾਨ ਤੁਹਾਨੂੰ ਹੋਲੀ ਦੇ ਪਾਵਨ ਪਵਿੱਤਰ ਤਿਹਾਡੀਆਂ ਬਹੁਤ ਬਹੁਤ ਮੁਬਾਰਕਾਂ ਬਤਾਈਆਂ ਜਿੱਥੇ ਮੈਂ ਹੋਲੀ ਦੇ ਤਿਹਾਡੀਆਂ ਤੁਹਾਨੂੰ ਵਧਾਈਆਂ ਦੇ ਰਹੀ ਹਾਂ ਉੱਥੇ ਮੈਂ ਇੱਕ ਗੱਲ ਹੋਲੀ ਦੇ ਤਿਹਾਡ ਦੇ ਨਾਲ ਰਿਲੇਟਡ ਕੋਈ ਬੇਨਤੀਆਂ ਵੀ ਕਰਨੀਆਂ ਪਰ ਮੈਂ ਬੇਨਤੀਆਂ ਤੋਂ ਪਹਿਲਾਂ ਤੁਹਾਨੂੰ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜੋ ਦੱਸਣ ਜਾ ਰਹੀ ਹਾਂ ਇਹ ਸਾਡੇ ਪੰਜਾਬ ਦੇ ਸਨਮਤ ਤੇ ਸੰਮਤਕਾਰਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜਿਵੇਂ ਤੁਸੀਂ ਜਾਣਦੇ ਹੋ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰ ਇਹ ਸਾਡੀ ਸਰਕਾਰ ਦੇ ਦੌਰਾਨ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਦੋਨੋਂ ਲੀਡਰ ਇਹਨਾਂ ਨੇ ਸਰਕਾਰ ਦੇ ਸਰਕਾਰੀਆਂ ਜਿਹੜੇ ਸੰਮਤਕਾਰ ਨੇ ਉਹਨਾਂ ਨਾਲ ਮੀਟਿੰਗ ਕੀਤੀ ਸਰਕਾਰ ਸੰਮਤਕਾਰ ਮਿਲੂ ਇਸ ਤਰ੍ਹਾਂ ਦੀਆਂ ਚਾਰ ਮਿਲਣੀਆਂ ਹੋਈਆਂ ਸਨ ਜੀਦੇ ਵਿੱਚ ਬੜਾ ਜੋ ਉਹਨਾਂ ਨੇ ਅਹਿਮ ਆਪਣੇ ਮੁੱਦੇ ਦੱਸੇ ਸੀ ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਮੁੱਦਾ ਸੀਗਾ ਪੀਐਸਆਈਸੀ ਦੇ ਪਲਾਨਸ ਨੂੰ ਲੈ ਕੇ ਓਟੀਐਸ ਸਕੀਮ ਜਿਵੇਂ ਤੁਸੀਂ ਜਾਣਦੇ ਹੋ ਬੀਤੇ ਦਿਨੀ ਕੈਬਨਟ ਦੀ ਮੀਟਿੰਗ ਹੋਈ ਜਿਹੜੀ ਕਿ 3 ਮਾਰਚ 2025 ਨੂੰ ਜਿਹੜੀ ਕਿ ਹੁਣ ਤੋਂ 10 ਦਿਨ ਪਹਿਲਾਂ ਮੀਟਿੰਗ ਹੋਈ ਸੀ ਉਹਦੇ ਵਿੱਚ ਦੋ ਓਟੀਐਸ ਦੀਆਂ ਸਕੀਮਾਂ ਨੂੰ ਪ੍ਰਮਾਣਿਤ ਕੀਤੀ ਸੀ ਇੱਕ ਸੀ ਜਿਹੜੀ ਸੀ ਕਿ ਲੈਂਡ ਦੇ ਇਨਹਾਂਸਮੈਂਟ ਦੀ ਓਟੀਐਸ ਸੀ ਦੂਸਰੀ ਸੀ ਕਿ ਜਿਹੜੀ ਪ੍ਰਿੰਸੀਪਲ ਅਮਾਉਂਟ ਸੀ ਜਿਹੜੀ ਉਹਦੀ ਕਿਸ਼ਤਾ ਕੁੱਟੀਆਂ ਸੀ ਉੱਤੇ ਉਠੀ ਐ ਸੀ ਉਸ ਤੋਂ ਪਹਿਲਾਂ ਮੈਂ ਡਿਟੇਲ ਦੇ ਵਿੱਚ ਇੱਕ ਵਾਰ ਦੱਸ ਚੁੱਕੀ ਆ ਉਹਦੇ ਬਾਰੇ ਤਾਂ ਮੈਂ ਅੱਜ ਖੁਸ਼ਖਬਰੀ ਕੀ ਦੇਣੀ ਆ ਤੁਹਾਨੂੰ ਕਿ ਪਹਿਲੀ ਸਰਕਾਰ ਹੂ ਇਤਿਹਾਸ ਦੇ ਅੰਦਰ ਆਵਾਜ਼ ਦੇ ਪਾਰਟੀ ਔਰ ਮੈਂ ਗੱਲ ਬਿਲਕੁਲ ਆਨ ਰਿਕਾਰਡਡ ਗੱਲ ਕਹਿ ਰਹੀ ਐ ਕਿ 10 ਦਿਨ ਦੇ ਅੰਦਰ ਆਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ 10 ਦਿਨ ਦੇ ਅੰਦਰ ਅੰਦਰ ਮਹਿਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਅੱਜ 13 ਤਰੀਕ ਨੂੰ ਨੋਟੀਫਿਕੇਸ਼ਨ ਵੀ ਹੋ ਗਿਆ ਆ OTS ਨੋਕ ਤੁਹਾਨੂੰ ਬਹੁਤ ਬਹੁਤ ਵਧਾਈਆਂ ਇਸ ਤੋਂ ਬਾਅਦ ਤੁਸੀਂ ਆਪਣੇ ਵਿਪਾਰ ਸਿਰ ਉੱਚਾ ਚੱਕੀ ਕਰੋ ਔਰ ਤੁਸੀਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਇਹਦਾ ਅਸੀਂ ਜੋ ਵੀ ਹੋਰ ਤੱਕ 30 30 40 40 ਸਾਲ ਦੇ ਮਸਲੇ ਫਸੇ ਵਿੱਚ ਅਸੀਂ ਹੁਣ ਇਹਨਾਂ ਦੇ ਇੱਕ ਡਿਮਾਂਡ ਲੈਟਰ ਜਨਰੇਟ ਕਰਕੇ ਤੁਸੀਂ ਸਰਕਾਰ ਕੋਲ ਨਹੀਂ ਆਉਣਾ ਸਰਕਾਰ ਹੁਣ ਤੁਹਾਡੇ ਕੋਲ ਆਉਗੀ ਸਰਕਾਰ ਤੁਹਾਡੇ ਕੋਲ ਆ ਕੇ ਤੁਹਾਡੇ ਡਿਮਾਂਡ ਲੈਟਰਸ ਨੇ ਜੋ ਤੁਹਾਡੇ ਦੇ ਰੱਖੂਗੀ ਸਾਡੇ ਅਫਸਰ ਤੁਹਾਡੇ ਕੋਲ ਪਹੁੰਚਣਗੇ ਤੁਹਾਡੇ ਨਾਲ ਕੰਟੈਕਟ ਕਰਨਗੇ ਔਰ ਤੁਸੀਂ ਉਸ ਡਿਮਾਂਡ ਲੈਟਰ ਦੇ ਉੱਤੇ ਜੋ ਜੋ ਡਾਕੂਮੈਂਟਸ ਚਾਹੀਦੇ ਹੋਏ ਦਾ ਰੈਲੇਵੈਂਟ ਡਾਕੂਮੈਂਟ ਪ੍ਰੋਵਾਈਡ ਕਰਿਓ ਔਰ ਬੜੇ ਮਾਨ ਦੇ ਨਾਲ ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲੱਸ ਨੇ ਜਿਹੜੇ 30 30 40 40 ਸਾਲ ਤੋਂ ਕਿਸੇ ਸਰਕਾਰਾਂ ਨੇ ਗੌਰ ਨਹੀਂ ਸੀ ਕੀਤੀ ਐਨੀਆਂ ਸਰਕਾਰਾਂ ਆਈਆਂ ਤੇ ਗਈਆਂ ਅੱਜ ਤੁਸੀਂ ਇਹ ਆਪਣੇ ਮਾਨ ਦੇ ਨਾਲ ਸਿਰ ਉੱਚਾ ਚੱਕ ਕੇ ਆਪਣੇ ਬਿਜ਼ਨਸ ਆਪਣੇ ਨਾਮ ਕਰਾ ਕੇ ਔਰ ਆਪਣੇ ਸੰਗਤ ਨੂੰ ਆਪਣੇ ਵਪਾਰ ਨੂੰ ਚਲਾ ਸਕਦੇ ਹੋ ਸਿਰ ਉੱਚਾ ਕਰਕੇ ਵਪਾਰ ਕਰ ਸਕਦੇ ਹੋ। ਇਹੀ ਮਕਸਦ ਤੇ ਇਹੀ ਕਮਨਸੂਬਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਦੇ ਅੰਦਰ ਇਸ ਤਰੀਕੇ ਦਾ ਰਾਜ ਸਥਾਪਿਤ ਕਰਨਾ ਕਿ ਹਰ ਇੱਕ ਵਰਗ ਹਰ ਇੱਕ ਵਰਗ ਕੋਈ ਵੀ ਵਰਗ ਹੋਵੇ ਉਹ ਸਿਰ ਉੱਚਾ ਚੱਕ ਕੇ ਮਾਨ ਦੇ ਨਾਲ ਜੀ ਸਕੇ। ਸੋ ਜਿੱਥੇ ਅੱਜ ਓਨਲੀ ਤੋਂ ਇੱਕ ਦਿਨ ਪਹਿਲਾਂ ਮੈਂ ਤੁਹਾਨੂੰ ਇਹ ਖੁਸ਼ਖਬਰੀ ਦੇ ਰਿਹਾ ਹਾਂ ਦੂਸਰਾ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਨ ਜਾ ਰਿਹਾ ਹਾਂ ਕਿ ਹੋਲੀ ਦਾ ਪਵਿੱਤਰ ਤਿਹਾਰ ਹੈ ਇਹਦੇ ਵਿੱਚ ਅਸੀਂ ਬੜੇ ਆਪਣੇ ਬੱਚਿਆਂ ਨੂੰ ਸੇਫਲੀ ਪਰਿਵਾਰਾਂ ਨੂੰ ਸੇਫਲੀ ਹੋਤੀ ਖੇਡਣ ਲਈ ਆਪਾਂ ਜਣੀ ਕਿ ਬੇਨਤੀ ਕਰੀਏ